कुमार।
क्या घटना हुई आपके?
मेरा मोबाइल पैसा ले लिया है।
कौन ले लिया?
ये टोटो वाला, बैटरी टोटो वाला।
ऑटो वाला?
हाँ। टोटो वाला है।
कहाँ के रहने वाले हो?
हम बिहार का पूर्णिया जिला का।
यहाँ कैसे आए?
हम बिहार जा रहे थे यहाँ ना, रात को गाड़ी था, दो बजे रात को गाड़ी पकड़ते आज का आज रात में।
हम्म।
इसके बाद सुबह हुआ सात बजे, सात बजे मेरा पैसा बैग उग सब ले लिया।
तो अभी यहाँ थाने आए हो, मदद करी पुलिस ने?
हाँ। अभी तक अ, कर रहा, लगा हुआ है।
लगे हुए हैं।
हाँ?
कितने बजे का समय था?
समय सात बजे का था, सात बजे।
घटना कब की है?
सात बजे, सात बजे।
कब की घटना है?
ये आज ही का घटना सात बजे सुबह का है।
आज सुबह की।
कितने लोग थे?
हम वो दो आदमी था टोटो वाला, हम अकेला था।
तो आप आपसे क्या कुछ छीन के ले गए?
मेरा बैग, पैसा, मोबाइल सब ले लिया, पाँच हजार रुपया ले लिया।
तो पैसे कितने थे?
पाँच हजार रुपया।
तो बैग में क्या और कुछ और भी थे डॉक्यूमेंट?
और बैग में ढेरी सामान था, सामान लेके घर जा रहे थे। मेरा माँ डेट खा गया, घर जा रहे थे।
तो कैसी कार्रवाई चाहते हो?
हम यही चाहते हैं हमको जितना चीज चोरी हुआ हमको मिल जाएगा, हम घर जाएगा। मेरा माँ डेट खा गया।
ਹਾਂਜੀ ਸਰ, ਈ ਰਿਕਸ਼ਾ ਵਾਲਾ ਦਾ ਕੀ ਮਾਮਲਾ ਸਰ?
ਇਹ ਵੀ ਅੱਜ ਸਾਨੂੰ ਇੱਕ ਫੇਸਬੁੱਕ ਤੇ ਵੀਡੀਓ ਤੋਂ ਹੀ ਪਤਾ ਲੱਗਿਆ ਵੀ ਕੋਈ ਅਹ, ਲੜਕਾ ਬਿਹਾਰ ਤੋਂ ਆਇਆ ਸੀਗਾ, ਜਿਹਨੂੰ ਈ ਰਿਕਸ਼ਾ ਵਾਲਿਆਂ ਨੇ ਦੱਸਿਆ ਵੀ ਇਸ ਵੇਲੇ ਕੋਈ ਟ੍ਰੇਨ ਨਹੀਂ ਜਾਣੀ ਤੇ ਤੈਨੂੰ ਬੱਸ ਸਟੈਂਡ ਛੱਡ ਦਿੰਦੇ ਆ। ਤੇ ਜਦੋਂ ਉਹ ਬੱਸ ਸਟੈਂਡ ਛੱਡਣ ਆਏ ਤੇ ਰਸਤੇ 'ਚ ਉਹਦਾ ਮੋਬਾਈਲ ਵਗੈਰਾ ਖੋਹ ਲਿਆ ਤੇ ਜੋ ਉਹਦੇ ਕੋਲ ਕੈਸ਼ ਸੀਗਾ ਉਹ ਖੋਹ ਲਿਆ। ਅਸੀਂ ਪਹਿਲਾਂ ਤਾਂ ਬੜੀ ਮੁਸ਼ਕਿਲ ਨਾਲ ਮਦਈ ਟਰੇਸ ਕੀਤਾ ਹੈ। ਮਦਈ ਟਰੇਸ ਕਰਕੇ ਅੱਜ ਈ ਰਿਕਸ਼ਾ ਯੂਨੀਅਨ ਵਾਲਿਆਂ ਨਾਲ, ਜਿਹੜੇ ਉਹਨਾਂ ਦੇ ਅਹੁਦੇਦਾਰ ਆ, ਅਸੀਂ ਮੀਟਿੰਗ ਕੀਤੀ ਹੈ। ਉਹ ਬੰਦੇ ਦਾ ਹੁਲੀਆ ਦੱਸਿਆ ਤੇ ਅਸੀਂ ਉਹਦੇ ਕਾਫੀ ਨੇੜੇ ਪਹੁੰਚ ਚੁੱਕੇ ਹਾਂ ਤੇ ਹੋਪਫੁਲੀ ਉਹਦੀ ਗ੍ਰਿਫਤਾਰੀ ਵੀ ਹੋਊਗੀ ਤੇ ਉਹਦੇ ਤੇ under relevant sections of B N S ਪਰਚਾ ਦਰਜ ਕਰਕੇ ਗ੍ਰਿਫਤਾਰੀ ਕੀਤਾ ਜਾਊ।
ਇਹ ਸਰ ਯੂਨੀਅਨ ਦਾ ਆਟੋ ਹੈ ਜਾਂ ਕੋਈ ਵੈਸੀ ਖੁਦ ਦਾ?
ਨਹੀਂ ਜੀ, ਇਹ ਆਪਣਾ ਇਹਨੇ ਕਿਰਾਏ ਤੇ ਲਿਆ ਹੋਇਆ ਆਟੋ ਸੀਗਾ।
ਹੂੰ।
ਤੇ ਮੈਂ ਤੁਹਾਡੇ ਜਰੀਏ ਇਹ ਵੀ ਅਪੀਲ ਕਰਨੀ ਚਾਹੂੰਗਾ ਜਿਹੜੇ ਈ ਰਿਕਸ਼ਾ ਮਾਲਕ ਨੇ ਜਾਂ ਆਟੋ ਰਿਕਸ਼ਾ ਮਾਲਕ ਨੇ, ਜਿਹੜੇ ਕਿਰਾਏ ਤੇ ਅੱਗੇ ਰਿਕਸ਼ਾ ਦਿੰਦੇ ਆ, ਵੀ ਜਦੋਂ ਵੀ ਤੁਸੀਂ ਕਿਸੇ ਨੂੰ ਅਹ, ਆਪਣਾ ਆਟੋ ਜਾਂ ਈ ਰਿਕਸ਼ਾ ਕਿਰਾਏ ਤੇ ਦਿੰਦੇ ਹੋ ਜਾਂ ਅੱਗੇ ਉਹਨੂੰ ਲੀਜ਼ ਤੇ ਦਿੰਦੇ ਹੋ, ਤਾਂ ਜਿਹੜਾ ਵੀ ਕੋਈ ਉਹਦਾ ਡਰਾਈਵਰ ਹੈ, ਪਹਿਲਾਂ ਤਾਂ ਉਹਦੇ ਸਾਰੇ ਡਾਕੂਮੈਂਟਸ ਚੈੱਕ ਕੀਤੇ ਜਾਣ ਤੇ ਉਹਦੇ ਬਾਰੇ ਇੱਕ ਇਤਲਾਹ ਮੁਤਲਕਾ ਥਾਣੇ ਨੂੰ ਵੀ ਦਿੱਤੀ ਜਾਵੇ।
ਸਰ, ਜਿਸ ਤਰ੍ਹਾਂ ਪਿੱਛੇ ਜਿਹੇ ਇੱਕ ਸਮ- ਅਹ ਵਿਅਕਤੀ ਵੱਲੋਂ ਨੰਬਰ ਵਗੈਰਾ ਲਗਾਏ ਗਏ ਸੀ ਆਟੋ ਦੇ ਉੱਪਰ, ਉਹਦੇ ਵਿੱਚ ਕਾਫੀ ਮਦਦ ਮਿਲਦੀ ਸੀ।
ਹਾਂਜੀ। ਬਿਲਕੁਲ ਜੀ।
ਇਸ ਤਰ੍ਹਾਂ ਦੀ ਮੁਹਿੰਮ ਜੇ ਪੁਲਿਸ ਚਲਾਵੇ ਤਾਂ?
ਅਸੀਂ ਕੋਆਰਡੀਨੇਟ ਕਰ ਰਹੇ ਹਾਂ ਆਪਣਾ ਮਿਊਨਿਸਪਲ ਕਮੇਟੀ ਨਾਲ।
ਹੂੰ।
ਇਹਨਾਂ ਵੱਲੋਂ ਈ ਰਿਕਸ਼ਾ ਰਜਿਸਟਰ ਕੀਤੇ ਜਾਂਦੇ ਆ, ਪਰ ਜਿਹੜੇ ਉਹ ਸਰਟੀਫਿਕੇਟ ਲਾਏ ਜਾਂਦੇ ਆ ਉਹ ਟਾਈਮ ਨਾਲ ਧੁੰਦਲੇ ਪੈ ਜਾਂਦੇ ਆ।
ਜੀ।
ਅਸੀਂ ਕੋਈ ਬਣਾ ਰਹੇ ਹਾਂ ਵੀ ਜਿਹੜਾ ਉਹਨਾਂ ਦਾ ਸਰਟੀਫਿਕੇਟ ਜਾਂ ਉਹਨਾਂ ਦਾ ਨੰਬਰ ਵੱਡੇ ਵੱਡੇ ਅ, ਅੱਖਰਾਂ 'ਚ ਉੱਥੇ ਡਿਸਪਲੇ ਹੋਵੇ ਅੱਗੇ ਤੇ ਪਿੱਛੇ ਤੇ ਉਹ ਧੁੰਦਲਾ ਨਾ ਹੋਵੇ ਟਾਈਮ ਨਾਲ।
ਹੂੰ।
ਆਉਣ ਵਾਲੇ ਦਿਨਾਂ 'ਚ ਦਿਖੇਗਾ ਸਰ ਇਹ?
ਬਿਲਕੁਲ ਦੇਖੇਗਾ ਜੀ।
ਸਰ, ਜਿਸ ਤਰ੍ਹਾਂ ਆਪਣੇ ਪਿੱਛੇ ਨਗਰ ਨਿਗਮ ਵੱਲੋਂ ਪਰ ਈ ਰਿਕਸ਼ਾ ਦੀ ਵੈਰੀਫਿਕੇਸ਼ਨ ਕਰਾਈ ਗਈ ਸੀ, ਉਹ ਲਗਭਗ ਪੱਚੀ ਸੌ ਦੇ ਕਰੀਬ ਵੈਰੀਫਿਕੇਸ਼ਨ ਹੋਈ ਸੀ ਤੇ ਬਾਕੀ ਲਗਭਗ ਦਸ ਹਜ਼ਾਰ ਦੇ ਕਰੀਬ ਸ਼ਹਿਰ ਦੇ ਵਿੱਚ ਆਟੋ ਚੱਲ ਰਹੇ, ਬਾਕੀਆਂ ਦੀ ਨਹੀਂ ਹੋਈ।
ਹਾਂਜੀ।
ਉਹਨਾਂ ਉੱਤੇ ਕੀ ਆਪਣੇ ਕੋਲ ਕਾਰਵਾਈ?
ਹੁਣ ਅਸੀਂ ਇਹੀ ਮੁਹਿੰਮ ਚਲਾ ਰਹੇ ਹਾਂ ਜੀ। ਉਹਨਾਂ ਨੂੰ ਸਮਾਂ ਦਿੱਤਾ ਜਾਊਗਾ ਆਪਦੇ ਆਪ ਨੂੰ ਰਜਿਸਟਰ ਕਰਾਉਣ ਦਾ ਤੇ ਜਿਹੜੇ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਰਜਿਸਟਰ ਨਹੀਂ ਹੋਣਗੇ, ਉਹਨਾਂ ਖਿਲਾਫ ਆਪਣਾ ਮੋਟਰ ਵਹੀਕਲ ਐਕਟ ਦੇ ਅੰਡਰ ਕਾਰਵਾਈ ਕੀਤੀ ਜਾਊਗੀ।
ਸਰ, ਕੀ ਉਹਨਾਂ ਦੇ ਫੇਸ ਵਗੈਰਾ ਜਾਂ ਜਿਹੜੀ ਫੋਟੋ ਵਗੈਰਾ ਹੈਗੀ ਹੈ, ਆਪਣੇ ਪੁਲਿਸ ਰਿਕਾਰਡ ਦੇ ਵਿੱਚ ਰਹੇਗਾ? ਜਿਸ ਤਰ੍ਹਾਂ ਵੀ ਕੋਈ ਹੁਲੀਆ ਦੱਸਦਾ ਹੈ ਤਾਂ ਉਹਦੇ ਮੁਤਾਬਿਕ ਉਹਨੂੰ ਬੰਦੇ ਨੂੰ ਛੇਤੀ ਟ੍ਰੇਸ ਕੀਤਾ ਜਾ ਸਕੇ।
ਹਾਂਜੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜੋ ਵੀ ਈ ਰਿਕਸ਼ਾ ਆਪ ਚਲਾਉਂਦਾ ਤਾਂ ਉਹ ਰਜਿਸਟਰ ਕਰਵਾਊਗਾ, ਉੱਥੇ ਉਹਦੀ ਫੋਟੋ ਲੱਗੂਗੀ, ਉਹ ਫੋਟੋ ਸਾਡੇ ਕੋਲੇ ਵੀ ਆਊਗੀ। ਤੇ ਜੇ ਕੋਈ ਲੀਜ਼ ਤੇ ਜਾਂ ਕਿਰਾਏ ਤੇ ਦਿੰਦਾ ਹੈ, ਤਾਂ ਉਹਦੀ ਜ਼ਿੰਮੇਵਾਰੀ ਹੋਊਗੀ ਵੀ ਜਿਹਨੂੰ ਵੀ ਉਹ ਦਿੰਦਾ ਹੈ ਅੱਗੇ ਕਿਰਾਏ ਤੇ, ਤਾਂ ਉਸ ਤੋਂ ਉਹਦੇ ਪ੍ਰੋਪਰ ਡਾਕੂਮੈਂਟ ਲੈ ਕੇ ਤੇ ਅਹ, ਥਾਣੇ 'ਚ ਉਹਦੀ ਕਾਪੀ ਦੇ।
ਸਰ, ਪਿੱਛੇ ਇੱਕ ਸਮਾਜ ਸੇਵੀ ਵੱਲੋਂ ਲਗਾਇਆ ਗਿਆ ਸੀ, ਨੰਬਰ ਲਵਾਏ ਗਏ ਸੀਗੇ ਆਟੋਆਂ ਦੇ, ਤਾਂ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਆਪਣੇ ਮਹਿਕਮੇ ਵੱਲੋਂ ਕੋਈ ਇਸ ਤਰ੍ਹਾਂ ਨੰਬਰ ਲੱਗਣੇ ਚਾਹੀਦੇ ਜਿਸ ਤਰ੍ਹਾਂ ਤੱਕ ਪਤਾ ਲੱਗ
ਬਿਲਕੁਲ ਲੱਗਣੇ ਚਾਹੀਦੇ ਹੈ ਜੀ। ਉਹਨਾਂ ਦਾ ਬੜਾ ਸ਼ਲਾਘਾਯੋਗ ਕਦਮ ਸੀਗਾ, ਐਨ ਜੀ ਓ ਨੇ ਇੱਕ ਲਾਏ ਸੀ, ਬਟ ਉਹ ਜ਼ਿਆਦਾ ਈ ਰਿਕਸ਼ਾਜ਼ ਨੂੰ ਕਵਰ ਨਹੀਂ ਕਰ ਸਕੇ। ਉਹਨਾਂ ਨੇ ਤਕਰੀਬਨ ਸੌ ਜਾਂ ਡੇਢ ਸੌ ਤੇ ਲਾਇਆ ਸੀ। ਅਸੀਂ ਉਹ ਐਕਸਰਸਾਈਜ਼ ਨੂੰ ਅੱਗੇ ਜਾਰੀ ਰੱਖਦੇ ਹੋਏ ਕਮੇਟੀ ਨਾਲ ਤਾਲਮੇਲ ਕਰਕੇ ਸਾਰਿਆਂ ਦੇ ਲਾਉਣ ਦੀ ਕੋਸ਼ਿਸ਼ ਕਰਾਂਗੇ।